ਮੈਨੂੰ ਇੰਨਾ ਪਤਾ ਹੈ, ਇਹ ਡਿਜ਼ਾਈਨ ਲਈ ਅੱਜ ਘੱਟੋ ਘੱਟ, ਜੇ ਮੈਂ ਅੱਜ ਰੀਲ ਪਾ ਰਿਹਾ ਨਾ, ਸੌ ਤੋਂ ਦੋ ਸੌ ਮੈਸੇਜ ਪੱਕਾ ਆਣਾ ਵੀ ਸੂਟ ਆਰਡਰ ਕਰਨਾ। ਸੂਟ ਬੜਾ ਸ਼ਾਨਦਾਰ ਬਣ ਕੇ ਆਇਆ। ਸੂਟ ਦੀ ਡਿਜ਼ਾਈਨਿੰਗ ਇੰਨੀ ਪਿਆਰੀ ਹੈ। ਦੋਨੋਂ ਕਲਰ ਉਹ ਕਲਰ ਆ ਜਿਹੜੇ ਮਤਲਬ ਵੀ ਟੌਪ ਟ੍ਰੈਂਡਿੰਗ ਦੇ ਵਿੱਚ, ਟੌਪ ਸੈਲਿੰਗ 'ਚ ਰਹਿੰਦੇ ਆ। ਸੋ ਡਿਜ਼ਾਈਨਿੰਗ ਚੈੱਕ ਕਰ ਲਓ ਜੀ। ਜਿੰਨੇ ਸੋਹਣੇ ਸੂਟ ਬਣਦੇ ਆ ਪੂਰੇ ਪੰਜਾਬ ਦੇ ਟ੍ਰੈਂਡਿੰਗ, ਉਹ ਤੁਹਾਨੂੰ ਮਿਲਨੇ ਆ Amritsariya mal jain ਦੇ ਸਟੋਰ ਤੋਂ। ਜਲਦੀ ਤੋਂ ਜਲਦੀ ਵਿਜ਼ਿਟ ਕਰ ਲਓ ਜੇ ਤੁਹਾਡੇ ਘਰ ਦੇ ਵਿੱਚ ਵੈਡਿੰਗ ਫੰਕਸ਼ਨ ਹੈ, ਜੇ ਤੁਸੀਂ ਦਾਜਬਰੀ ਦੇ ਸੂਟ ਪਰਚੇਜ਼ ਕਰਨੇ ਆ, ਬ੍ਰਾਈਡਲ ਸੂਟ ਸੂਟ ਪਰਚੇਜ਼ ਕਰਨੇ ਆ। ਇੱਕ ਤੋਂ ਇੱਕ ਆਰਟੀਕਲ ਦਵਾਂਗੇ। ਆਹ ਚੈੱਕ ਕਰੋ ਡਿਜ਼ਾਈਨ, ਇਹਨੂੰ ਕਹਿੰਦੇ ਆ ਬੁਟੀਕ ਪੀਸ, ਇਹਨਾਂ ਨੂੰ ਕਿਹਾ ਜਾਂਦਾ ਡਿਜ਼ਾਈਨਰ ਸੂਟ। ਕਲਰ ਪਾਕਿਸਤਾਨੀ ਗ੍ਰੀਨ ਇਸ ਟਾਈਮ ਦਾ ਫੁੱਲ ਟ੍ਰੈਂਡਿੰਗ ਸ਼ੇਡ ਹੈ। ਮੈਨੂੰ ਦੱਸਣ ਦੀ ਲੋੜ ਨਹੀਂ ਵੀ ਕਿੰਨਾ ਕੁ ਟ੍ਰੈਂਡਿੰਗ ਹੈ, ਸਭ ਨੂੰ ਪਤਾ ਕਿੰਨਾ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਹੈ। ਪ੍ਰੋਪਰ ਹੈਵੀ ਸਲੀਵਸ ਤੇ ਕੰਮ ਔਰ ਪੂਰਾ ਹੈਵੀ ਫੋਰ ਸਾਈਡ ਚੌੜਾ ਬਾਰਡਰ ਦੁਪੱਟਾ, ਪੂਰਾ ਹੈਵੀ ਫੋਰ ਸਾਈਡ ਦੁਪੱਟਾ ਆ ਰਿਹਾ। ਪੱਲੇ ਤੇ ਦੇਖੋ ਕਿੰਨਾ ਸੋਹਣਾ ਕੰਮ ਕਰਿਆ ਹੋਇਆ। ਔਰ ਰੰਗ ਦੋ ਇਹੋ ਜਿਹੇ ਨੇ ਕਿ ਜਿਹੜੇ ਦੋ ਰੰਗ ਹਮੇਸ਼ਾ ਸ਼ਾਰਟ ਲਿਸਟ ਰਹਿੰਦੇ ਨੇ ਇਹ। ਆ ਚੈੱਕ ਕਰੋ ਸੈਕਿੰਡ ਸ਼ੇਡ, ਨਵਾਂ ਕਲਰ ਇਹ ਹੈਗਾ ਜੀ, ਦਾਲਚੀਨੀ ਕਲਰ। ਦਾਲਚੀਨੀ ਕਲਰ ਹੈ ਇਹ। ਕੰਬੀਨੇਸ਼ਨ ਦੇਖੋ ਕਿੰਨਾ ਪਿਆਰਾ। ਤੁਸੀਂ ਡਿਜ਼ਾਈਨਿੰਗ ਦੇਖੋ, ਸਾਰਾ ਪੈਚ ਵਰਕ ਦਾ ਕੰਮ ਕੰਮ ਕਰਿਆ ਹੋਇਆ ਘੇਰੇ ਤੇ, ਬਾਜੂ ਤੇ ਪੈਚ ਵਰਕ ਕਰਿਆ ਹੋਇਆ। ਔਰ ਦੁਪੱਟਾ ਚੈੱਕ ਕਰੋ। ਐਦਾਂ ਦੇ ਸੋਹਣੇ ਸੋਹਣੇ ਸੂਟ ਬਾਈ ਕਰਨ ਲਈ ਸ਼ਾਪ ਤੇ ਜਰੂਰ ਵਿਜ਼ਿਟ ਕਰੋ। Amritsariya mal jain, ਮਿੰਟੇ ਦੀ ਹੱਟੀ, ਸਬਜ਼ੀ ਮੰਡੀ, ਗਾਂਧੀ road, Samana district Patiala. Pure shimmer ਦਾ super duper hit article, super duper hit combination, boutique piece ਜੀ। ਦੋ ਪੀਸ ਆ ਗਏ ਫੇਰ ਦੁਬਾਰਾ। ਇਹ ਫੋਰਥ ਵਾਰੀ ਰੀਸਟਾਕ ਕਰਿਆ ਮੈਂਨੇ ਡਿਜ਼ਾਈਨ। ਸੂਟ ਬੜਾ ਪਿਆਰਾ ਆ ਰਿਹਾ। ਘੇਰਾ ਸਾਰਾ ਹੈਂਡਵਰਕ, ਬਸ ਇੱਕ ਜਾਨ ਪਾਣੀ ਰਹਿ ਗਈ। ਜੇ ਜਾਨ ਪਾ ਦਿੰਦਾ ਕਾਰੀਗਰ ਇਹਦੇ ਵਿੱਚ ਤਾਂ ਉੱਡ ਜਾਣਾ ਸੀ ਇਹਨਾਂ ਨੇ। ਪ੍ਰੋਪਰ ਹੈਵੀ ਬਾਜੂ ਤੇ ਕੰਮ, ਪਿਓਰ ਕਰੇਪ ਦੀ ਬਾਟਮ। ਚੈੱਕ ਕਰੋ ਕੰਟਰਾਸਟ, ਜ਼ਬਰਦਸਤ ਕੰਬੀਨੇਸ਼ਨ। ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜਾ ਕਲਰ ਕੰਬੀਨੇਸ਼ਨ ਹੈ ਨਾ, ਡੀਸੈਂਟ ਆ, ਬਹੁਤ ਸੋਹਣਾ ਲੱਗਦਾ। ਆ ਦੇਖੋ, ਸਾਰਾ ਪੱਲਾ ਪ੍ਰੋਪਰ ਹੈਵੀ ਕਰਿਆ ਹੋਇਆ ਦੁਪੱਟੇ ਦਾ। ਸੋ ਪੀਸ ਦੋ ਆ ਗਏ ਜੀ ਆਪਣੇ ਕੋਲ ਹੁਣ। ਬੁਕਿੰਗ ਔਨ ਹੈ, ਜਲਦੀ ਤੋਂ ਜਲਦੀ ਕਰਾਓ। ਦਸ ਹਜ਼ਾਰ ਦੋ ਸੌ ਰੁਪਏ। ਪਹਿਲਾਂ ਤੁਸੀਂ ਚੀਜ਼ ਚੈੱਕ ਕਰੋ, ਕਿੰਨੀ ਪਿਆਰੀ ਆਈਟਮ ਲੈ ਕੇ ਆਇਆ ਤੁਹਾਡੇ ਵਾਸਤੇ। ਕੁਛ ਨਵਾਂਪਨ, ਕੁਛ ਡਿਫਰੈਂਟ। ਜਿਹੜੇ ਸ਼ੌਂਕ ਰੱਖਦੇ ਆ ਕੁਛ ਅਲੱਗ ਚੀਜ਼ ਪਾਉਣ ਦਾ, ਉਹਨਾਂ ਲਈ one of the best article ਲੈ ਕੇ ਆਇਆ। ਡਿਜੀਟਲ ਦੇ ਉੱਤੇ ਸਾਰਾ ਹਾਈਲਾਈਟ ਕਰਿਆ ਹੋਇਆ। ਔਰ ਸਭ ਤੋਂ ਵੱਡੀ ਗੱਲ, ਜਿਹੜੀ ਡਿਜ਼ਾਈਨਿੰਗ ਬਣਾਈ ਹੋਈ ਹੈ ਕੁਛ ਨਵੀਂ ਹੈ, ਕੁਛ ਅਲੱਗ ਹੈ। ਇਹਦੇ ਵਿੱਚ ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਕਰੀ ਹੋਈ ਹੈ, ਕੁਛ ਵੱਖਰੀ ਚੀਜ਼। ਆਹ ਦੇਖੋ, ਮੋਰ ਬਣੇ ਹੋਏ ਆ, ਐਲੀਫੈਂਟ ਬਣਿਆ ਹੋਇਆ। ਚੀਜ਼ ਦੇਖੋ ਕਿੰਨੀ ਪਿਆਰੀ ਹੈ। ਤੁਹਾਨੂੰ ਦਿਖਾ ਪ੍ਰੋਪਰ ਕਲੋਜ਼ ਅਪ ਤੋਂ। ਸ਼ਾਇਦ ਇਹ ਚੀਜ਼ ਲਈ ਮੈਨੂੰ ਬੋਲਣਾ ਵੀ ਨਾ ਪਵੇ, ਇਹੋ ਜਿਹੀ ਆਈਟਮ ਹੈ, ਕਿਉਂਕਿ ਇਹ ਆਈਟਮ ਹਰ ਕਿਸੇ ਨੂੰ ਪਸੰਦ ਆਉਂਦੀ ਹੈ, ਕੁਛ ਨਵੀਂ ਚੀਜ਼, ਕਿਉਂਕਿ ਕਸਟਮਰ ਡਿਮਾਂਡ ਰਹਿੰਦੀ ਕੁਛ ਅਲੱਗ ਪਾਣਾ, ਕੁਛ ਅਲੱਗ ਪਾਣਾ। ਔਰ ਦੁਪੱਟਾ ਵੀ ਬੜਾ ਘੈਂਟ ਬਣਿਆ ਹੋਇਆ ਵਾ। ਆਹ ਦੇਖੋ, ਦੁਪੱਟਾ ਆ ਰਿਹਾ ਪਿਓਰ ਟੈਬੀ ਸਿਲਕ ਦਾ। ਦੁਪੱਟੇ ਤੇ ਸਾਰਾ ਡਿਜ਼ਾਈਨ ਬਣਾਇਆ ਹੋਇਆ। ਰੰਗ ਤੁਹਾਨੂੰ ਤਿੰਨ ਮਿਲਣਗੇ, ਇੱਕ ਮਿਲੂਗਾ ਆਹ ਸ਼ੇਡ, ਇੱਕ ਮਿਲੂਗਾ ਆਹ ਵਾਲਾ ਮੋਰ ਪੰਖੀ ਕਲਰ। ਕਲਰ ਤੁਸੀਂ ਕੋਈ ਵੀ ਬਾਏ ਕਰ ਲਓ। ਕੁਛ ਅਲੱਗ ਚੀਜ਼ ਜਿਨ੍ਹਾਂ ਨੇ ਪਾਣੀ ਹੈ, ਕਢਾਈ ਨਾਲ ਕੁਛ ਵੱਖਰਾ ਲੈਣਾ, ਤਾਂ ਯੂਨੀਕ ਆਈਟਮ ਲੈ ਕੇ ਆਇਆ ਤੁਹਾਡੇ ਵਾਸਤੇ। ਬੜੀ ਸੋਹਣੀ ਆਈਟਮ ਹੈ। ਰੇਂਜ ਕੀ ਆ ਰਹੀ ਹੈ ਸੂਟ ਦੀ, ਉਹ ਰੇਂਜ ਆਪਾਂ ਚੈੱਕ ਕਰ ਲੈਂਦੇ ਹਾਂ। ਰੇਂਜ ਇਸ ਦੀ ਆ ਰਹੀ ਹੈ ਜੀ ਪੰਤਾਲੀ ਸੌ ਪੰਜਾਹ ਰੁਪਏ। ਪਿਓਰ ਬਨਾਰਸੀ ਸੂਟ ਲੈ ਕੇ ਆਇਆ ਤੁਹਾਡੇ ਵਾਸਤੇ ਪਾਰਟੀ ਵੇਅਰ ਦੇ ਵਿੱਚ। ਸਾਰਾ ਤਨਸ਼ੋਈ ਬਨਾਰਸੀ ਦਾ ਪੈਚ ਵਰਕ ਦਾ ਕੰਮ ਕਰਿਆ ਹੋਇਆ ਹੈ।
ਕਲਰ ਚੈੱਕ ਕਰੋ ਕਿੰਨੇ ਪਿਆਰੇ ਨੇ। ਇਹ ਪਿਓਰ ਦਾ ਫੈਬਰਿਕ ਰਹੇਗਾ, ਪਿਓਰ ਦੀ ਆਈਟਮ ਹੈ। ਸਾਰਾ ਤਨਸ਼ੋਈ ਬਨਾਰਸੀ ਵਰਕ ਕਰਿਆ ਹੋਇਆ। ਚੀਜ਼ ਬੜੀ ਪਿਆਰੀ ਹੈ, ਕੁਛ ਅਲੱਗ ਜਿਹੀ ਚੀਜ਼ ਬਣ ਕੇ ਆਈ ਹੈ। ਡਿਫਰੈਂਟ ਆਈਟਮ, ਜਿਨ੍ਹਾਂ ਨੂੰ ਚਾਹੀਦਾ ਕੁਛ ਵੱਖਰਾਪਨ, ਚਾਹੇ ਜਾਗੋ ਸਪੈਸ਼ਲੀ ਲੈ ਲਓ, ਚਾਹੇ ਪਾਰਟੀ ਫੰਕਸ਼ਨ ਲਈ ਲੈ ਲਓ, ਚੀਜ਼ ਬੜੀ ਪਿਆਰੀ ਹੈ, ਕੁਛ ਨਵੀਂ ਚੀਜ਼ ਹੈ। ਪਿਓਰ ਬਨਾਰਸੀ ਸਿਲਕ ਆਈਟਮ ਆ ਰਹੀ ਹੈ। ਇਹ ਬਨਾਰਸੀ ਦੇ ਸੂਟ ਆਣਗੇ। ਇਹਦਾ ਜਿਹੜਾ ਬਾਰਡਰ ਹੈ, ਉਹ ਬਹੁਤ ਹਾਈ ਲੈਵਲ ਮਹਿੰਗਾ ਬਾਰਡਰ ਬਣਿਆ ਹੋਇਆ ਇਹਦਾ। ਜਿਹੜਾ ਤਨਸ਼ੋਈ ਬਨਾਰਸੀ ਹੁੰਦੀ ਹੈ ਨਾ ਪਿਓਰ ਦੀ, ਉਹ ਵਾਲਾ ਪੈਚ ਵਰਕ ਕਰਿਆ ਹੋਇਆ ਸਾਰਾ। ਸਾਰਾ ਹੈਂਡ ਵਰਕ ਦਾ ਕੰਮ ਹੈ ਉੱਪਰ। ਆ ਦੇਖੋ, ਆਹ ਸਾਰੀ ਵੀਵਿੰਗ ਕਰੀ ਹੋਈ ਹੈ। ਦੇਖੋ, ਇਹ ਅਟੈਚ ਹੀ ਹੈ, ਮਤਲਬ ਕਿ ਪੈਚ ਨਹੀਂ ਲਗਾਇਆ ਹੋਇਆ, ਪਿੱਛੋਂ ਹੀ ਆਈ ਹੈ ਇਹ। ਆ ਦੇਖੋ, ਆ ਸਾਰੀ ਵੀਵਿੰਗ ਕਰੀ ਹੋਈ ਹੈ, ਪਿਓਰ ਦੀ ਆਈਟਮ। ਸੋ ਬਾਜੂ ਦਾ ਕੱਪੜਾ ਇਹਦਾ ਐਕਸਟਰਾ ਹੀ ਦਿੱਤਾ ਹੋਇਆ। ਬਾਜੂ ਆ ਰਹੀਆਂ ਸਲੀਵਸ ਇਸ ਦੀਆਂ, ਆ ਬਾਜੂ ਤੇ ਆਏਗੀ ਡਿਜ਼ਾਈਨਿੰਗ। ਸੋ ਪਿਓਰ ਕਰੇਪ ਪਿਓਰ ਟੈਬੀ ਸਿਲਕ ਦੀ ਬਾਟਮ ਆ ਰਹੀ ਹੈ ਔਰ ਦੁਪੱਟਾ ਵੀ ਬਹੁਤ ਸੋਹਣਾ ਬਣਾਇਆ ਹੋਇਆ। ਪਿਓਰ ਤਨਸ਼ੋਈ ਬਨਾਰਸੀ ਦਾ ਦੁਪੱਟਾ। ਇਹ ਪਿਓਰ ਦਾ ਹੈ, ਪਿਓਰ ਦਾ ਫੈਬਰਿਕ ਹੈ। ਤੇ ਉਹ ਪਿਓਰ ਦੀ ਫੀਲ ਨਾ ਕੁਛ ਐਦਾਂ ਪਤਾ ਲੱਗਦੀ ਹੈ ਕਿ ਹਾਂ, ਹੈ ਚੀਜ਼ ਕੋਈ। ਆ ਦੇਖੋ, ਕਲਰ ਦੇਖੋ ਕਿੰਨੇ ਪਿਆਰੇ ਨੇ। ਵਾਈਨ ਸ਼ੇਡ, ਫਰੋਜ਼ੀ ਮੋਰ ਪੰਖੀ ਕਲਰ, ਮਜ਼ੰਟਾ ਸ਼ੇਡ। ਕਲਰ ਤੁਸੀਂ ਕੋਈ ਵੀ ਬਾਏ ਕਰ ਲਓ। ਪਿਓਰ ਸਿਲਕ ਦੇ ਵਿੱਚ ਮੈਂ ਆਰਟੀਕਲ ਲੈ ਕੇ ਆਇਆ, ਸਾਰਾ ਐਂਟੀਕ ਵਰਕ ਦਾ ਕੰਮ ਆ ਰਿਹਾ ਦਬਕੇ ਦਾ ਜੀ। ਸੋ ਪੀਸ ਬੜਾ ਪਿਆਰਾ ਬਣਿਆ ਹੋਇਆ। ਸੋ colour shade proper bright shade ready ਕਰਵਾਇਆ। ਡਿਜ਼ਾਈਨਿੰਗ ਚੈੱਕ ਕਰੋ। ਨਹੀਂ ਤਾਂ ਸਿਲਕ ਦੇ ਵਿੱਚ ਜਿੰਨੇ ਵੀ ਆਰਟੀਕਲ ਆਉਂਦੇ ਨਾ, ਪਿਓਰ ਸਿਲਕ ਦਾ ਸੂਟ ਹੈ ਇਹ। ਜਿੰਨੇ ਵੀ ਆਰਟੀਕਲ ਬਣਦੇ ਆ ਸਾਰੇ ਬਾਰਾਂ ਹਜ਼ਾਰ, ਤੇਰਾਂ ਹਜ਼ਾਰ, ਸਟਾਰਟਿੰਗ ਤਾਂ ਪੰਦਰਾਂ ਸੋਲਾਂ ਹਜ਼ਾਰ ਤੋਂ ਹੋਣ ਲੱਗ ਗਈ ਹੁਣ ਗਾਓ, ਕਿਉਂਕਿ ਕੱਪੜਾ ਬਹੁਤ ਮਹਿੰਗਾ ਪਲੇਨ। ਸੋ ਆ ਦੇਖੋ ਬੈਕ ਤੇ ਕੰਮ, ਬੈਕ ਤੇ ਨੈਕ ਬਣਿਆ ਹੋਇਆ, ਫਰੰਟ ਤੇ ਨੈਕ ਆ ਗਿਆ, ਫਰੰਟ ਆ ਗਿਆ। ਪੀਸ ਬੜਾ ਪਿਆਰਾ, ਸਾਰਾ ਐਂਟੀਕ ਵਰਕ ਦਾ ਕੰਮ ਹੈ। ਆਲ ਓਵਰ ਸੂਟ ਆ ਰਿਹਾ, ਦੁਪੱਟਾ ਆ ਰਿਹਾ ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦਾ ਡਿਜ਼ਾਈਨਰ ਸੂਟ ਹੈ। ਸੋ ਸ਼ੇਡ ਚਾਰ ਆਪਾਂ ਰੈਡੀ ਕਰਵਾਏ ਆ। ਪ੍ਰਾਈਸ ਇਸ ਦਾ ਆ ਰਿਹਾ ਤਿਹੱਤਰ ਸੌ ਪੰਜਾਹ। ਦੁਪੱਟੇ ਤੇ ਆ ਰਿਹਾ ਬੜਾ ਸੋਹਣਾ ਕਾਰਨਰ ਵਰਕ ਦਾ ਕੰਮ। ਆ ਦੇਖੋ, ਕਾਰਨਰ ਵਰਕ ਆ ਰਿਹਾ ਦੁਪੱਟੇ ਤੇ। ਸ਼ੇਡ ਚੈੱਕ ਕਰੋ, ਇੱਕ ਆ ਰਿਹਾ ਮਹਿਰੂਨ ਕਲਰ। ਚਾਰੇ ਸ਼ੇਡ ਪਿਆਰੇ ਆ। ਤਿਹੱਤਰ ਸੌ ਪੰਜਾਹ ਰੁਪਏ ਦਾ ਪ੍ਰਾਈਸ ਰਹੇਗਾ। ਆ ਆਏਗਾ ਇਸ ਦਾ ਗਾਜਰੀ ਸ਼ੇਡ, ਕਲਰ ਦੇਖੋ ਕਿੰਨਾ ਪਿਆਰਾ ਹੈ। ਇੱਕ ਆਏਗਾ ਜੀ ਮੋਰ ਪੰਖੀ ਫਰੋਜ਼ੀ ਕਲਰ, ਆ ਵੀ ਕਲਰ ਬਹੁਤ ਸੋਹਣਾ ਹੈ। ਚਾਰ ਰੰਗ, ਚਾਰੇ ਰੰਗ ਜ਼ਬਰਦਸਤ। ਤਿਹੱਤਰ ਸੌ ਪੰਜਾਹ ਰੁਪਏ, ਕੰਮ ਬਹੁਤ ਸੋਹਣਾ, ਸਾਰਾ ਐਂਟੀਕ ਵਰਕ ਹੈ। ਲੋ ਜੀ, ਮੇਰੇ ਸਟੋਰ ਦਾ ਟੌਪ ਸੈਲਰ ਆਰਟੀਕਲ ਆ ਆ ਵਾਲਾ। ਹੁਣ ਤੱਕ ਜਿੰਨੇ ਵੀ ਵਾਰੀ ਆਇਆ ਇਹ, ਓਨੇ ਵਾਰੀ ਪ੍ਰੀ ਬੁਕਿੰਗ ਦੇ ਚੱਲਿਆ, ਕਿਉਂਕਿ ਜੇ ਦਸ ਪੀਸਾਂ ਦੇ ਨਾਲ ਦੀਆਂ ਕੋਰੀਅਰ ਦਵਾਣੇ ਪੈਂਦੇ ਆ। ਸੋ ਇਹ ਪੀਸ ਰਾਈਟ now ਹੁਣ ਦੋ ਪੀਸ ਮੇਰੇ ਕੋਲ ਅਵੇਲੇਬਲ ਆ। ਬਾਰਾਂ ਸੂਟ ਆਏ ਸੀ, ਦਸ ਆਰਡਰ ਦੇ ਪੀਸ ਸੀਗੇ। ਤੁਸੀਂ ਚੈੱਕ ਕਰੋ ਪਹਿਲਾਂ ਬਣਿਆ ਹੋਇਆ ਪੀਸ।
ਬੜਾ ਪਿਆਰਾ ਆਰਟੀਕਲ ਹੈ, ਰੰਗ ਬਹੁਤ ਸੋਹਣਾ, ਸਰੋਂ ਫੁੱਲਾ ਰੰਗ ਹੈ ਇਹ। ਸੋ ਡਿਜ਼ਾਈਨਿੰਗ ਅਲਟੀਮੇਟ ਹੈ, ਪੂਰਾ front heavy, totally handwork, pure ਖਾਦੀ ਸਿਲਕ ਦਾ ਸਭ ਤੋਂ ਸੋਹਣਾ ਸੂਟ ਹੈ ਜੀ ਇਹ। ਬੁਟੀਕ ਪੀਸ ਤਾਂ ਬਥੇਰੇ ਦੇਖਿਆ, ਪਰ ਇਹ ਬੁਟੀਕ ਪੀਸ ਦੀ ਗੱਲਬਾਤ ਹੀ ਕੁਝ ਅਲੱਗ ਹੈ। ਫਰੰਟ ਪੂਰਾ ਹੈਵੀ ਆ ਗਿਆ, ਪ੍ਰੋਪਰ ਹੈਵੀ ਬਾਜੂ ਤੇ ਕੰਮ ਆ ਗਿਆ। ਬਾਟਮ ਤੇ ਕੰਮ ਦੇਖੋ ਕਿੰਨਾ ਸ਼ਾਨਦਾਰ ਕਰਿਆ ਹੋਇਆ। ਆ ਰਿਹਾ ਇਸ ਦਾ ਬਾਟਮ ਤੇ ਵਰਕ। ਪੀਸ ਬੜਾ ਪਿਆਰਾ ਹੈ ਔਰ ਦੁਪੱਟਾ ਬੜਾ ਪਿਆਰਾ ਹੈ। ਛਤਰੀ ਵਾਲਾ ਦੁਪੱਟਾ ਬਣਾਇਆ ਹੋਇਆ, ਦੁਪੱਟੇ ਤੇ ਛਤਰੀਆਂ ਬਣੀਆਂ ਹੋਈਆਂ ਨੇ ਬੜੀਆਂ ਸੋਹਣੀਆਂ। ਆਹ ਚੈੱਕ ਕਰੋ, ਡਿਜ਼ਾਈਨਿੰਗ ਚੈੱਕ ਕਰੋ ਤੁਸੀਂ। ਹੈ ਕੁਝ ਅਲੱਗ ਚੀਜ਼, ਕੁਝ ਨਵੀਂ ਚੀਜ਼, ਕੁਝ ਵੱਖਰਾ। ਇਹਨੂੰ ਕਹਿੰਦੇ ਆ ਕੁਝ ਅਲੱਗ, ਇਹਨਾਂ ਨੂੰ ਕਹਿੰਦਾ ਅਸਲੀ ਡਿਜ਼ਾਈਨਰ ਸੂਟ, ਬੁਟੀਕਾਂ ਵਾਲੇ ਆਰਟੀਕਲ। ਇਹੀ ਆਰਟੀਕਲ ਤੁਸੀਂ ਰੈਡੀ ਕਰਵਾਉਣ ਚੱਲ ਜਾਓ, ਇਹੀ ਆਰਟੀਕਲ ਤੁਹਾਨੂੰ ਤੀਹ ਤੀਹ ਹਜ਼ਾਰ ਰੁਪਏ ਦੇ ਮਿਲਣੇ ਆ। ਸੋ ਰੇਟ ਆ ਰਿਹਾ ਇਸ ਦਾ ਜੀ ਪੰਦਰਾਂ ਹਜ਼ਾਰ ਨੌ ਸੌ ਰੁਪਏ। ਇਹ ਵਾਲਾ ਡਿਜ਼ਾਈਨ ਮੇਰੇ ਕੋਲ ਤੀਸਰੀ ਵਾਰੀ ਆ ਰਿਹਾ, ਪਰ ਤੀਸਰੀ ਵਾਰੀ ਹੀ ਚੇਂਜਿੰਗ ਹੋ ਕੇ ਆ ਰਹੀ ਹੈ। ਤਿੰਨ ਵਾਰੀ ਆਇਆ, ਤਿੰਨੇ ਵਾਰੀ ਡਿਫਰੈਂਟ ਆਇਆ। ਡਿਫਰੈਂਟ ਕੀ ਆਇਆ ਕਿ ਕਲਰ ਡਿਫਰੈਂਟ ਬਣ ਕੇ ਆਇਆ। ਪਹਿਲਾਂ ਆਇਆ ਪਾਕਿਸਤਾਨੀ ਗ੍ਰੀਨ, ਫਿਰ ਆਇਆ ਰਾਇਲ ਬਲੂ, ਹੁਣ ਆਇਆ ਰਸਟ ਤੇ ਫਰੋਜ਼ੀ। ਮੈਂ ਕਾਰੀਗਰ ਨੂੰ ਕਿਹਾ ਵੀ ਜੀ ਚਾਰੇ ਇਕੱਠੇ ਹੀ ਭੇਜ ਦਿੰਦਾ ਪਹਿਲਾਂ ਮੇਰੇ ਕੋਲੋਂ, ਕਿ ਮੈਂ ਚਾਰੇ ਰੰਗ ਦਾ ਦਿਖਾ ਦਿੰਦਾ। ਆ ਲੋ, ਚੈੱਕ ਕਰੋ, ਕਸਟਮਰ ਮੰਗਦਾ ਵੀ ਸੀ ਰਸਟ ਕਲਰ ਚਾਹੀਦਾ। ਸੂਟ ਬੜਾ ਸੋਹਣਾ, ਪ੍ਰੋਪਰ ਬੁਟੀਕ ਸਟਾਈਲ ਦਾ, ਪਿਓਰ ਖਾਦੀ ਸਿਲਕ ਦਾ ਅਲਟੀਮੇਟ ਡਿਜ਼ਾਈਨ ਬਣਾਇਆ। ਨੈਕ ਤੇ ਕੰਮ, ਘੇਰੇ ਘੇਰਾ ਦੇਖੋ ਕਿੰਨਾ ਪਿਆਰਾ। ਉਹਨੂੰ ਘੇਰਾ ਦਿਖਾ ਇੱਕ ਵਾਰ ਦੁਬਾਰਾ। ਘੇਰਾ ਦੇਖੋ ਤੁਸੀਂ ਕਿੰਨਾ ਯੂਨੀਕ ਬਣਾਇਆ ਹੋਇਆ, ਯੂ ਸ਼ੇਪ ਟਾਈਪ ਘੇਰਾ ਬਣਾਇਆ ਹੋਇਆ, ਬੜਾ ਪਿਆਰਾ। ਆ ਚੈੱਕ ਕਰੋ ਨੈਕ, ਨੈਕ ਤੇ ਸਾਰਾ ਹੈਂਡਵਰਕ, ਪ੍ਰੋਪਰ ਹੈਵੀ ਬਾਜੂ ਤੇ ਕੰਮ। ਆ ਇਸ ਦਾ ਬੈਕ ਤੇ ਨੈਕ ਬਣਿਆ ਹੋਇਆ, ਬੈਕ ਤੇ ਵੀ ਐਮਬ੍ਰੋਇਡਰੀ ਆ ਰਹੀ ਹੈ। ਸੋ ਪੀਸ ਲਾਜਵਾਬ ਹੈ। ਆ ਰਿਹਾ ਇਸ ਦਾ ਬਾਟਮ ਤੇ ਵਰਕ, ਸਲਵਾਰ ਦੇ ਪਹੁੰਚੇ ਤੇ ਕੰਮ। ਸੂਟ ਬਣੇਗਾ ਨਾ, ਹਰ ਕੋਈ ਤਾਰੀਫ ਕਰੂਗਾ, ਇਹ ਗੱਲ ਦੀ ਮੇਰੀ ਗਾਰੰਟੀ ਹੈ। ਤੁਹਾਨੂੰ ਪੁੱਛੂਗਾ ਵੀ ਸੂਟ ਲਿਆ ਕਿੱਥੋਂ ਹੈ, ਤੁਸੀਂ ਕਹਿਣਾ Amritsariya mal jain & sons Samana ਵਾਲਿਆਂ ਤੋਂ। ਲਓ ਜੀ, ਆਹ ਚੈੱਕ ਕਰੋ ਦੁਪੱਟਾ, ਦੁਪੱਟਾ ਆ ਰਿਹਾ ਜੀ ਬੜਾ ਸੋਹਣਾ। ਜੇ ਸੂਟ ਕਿਸੇ ਨੂੰ ਕਹੋਗੇ ਨਾ ਵੀ ਪੰਦਰਾਂ ਹਜ਼ਾਰ ਦਾ ਲਿਆ, ਤਾਂ ਵੀ ਕਹੇਗਾ ਵੀ ਹਾਂ ਸਹੀ ਹੈ। ਆਹ ਚੈੱਕ ਕਰੋ ਵੀ ਤਿਆਰ ਕਰਵਾਇਆ ਪੰਦਰਾਂ ਹਜ਼ਾਰ ਰੁਪਏ ਦਾ ਆਹ ਦੁਪੱਟਾ। ਜੇ ਆਪਾਂ ਤਿਆਰ ਕਰਾਉਣ ਜਾਂਦੇ ਆ ਨਾ, ਇੰਨੇ ਪੈਸੇ ਲੱਗਦੇ ਆ। ਰੇਟ ਕੀ ਆ ਰਿਹਾ ਸੂਟ ਦਾ? ਰੇਟ ਸੁਣ ਲਓ। ਦੂਸਰਾ ਰੰਗ ਵੀ ਦਿਖਾਣਾ, ਪਿਓਰ ਦਾ ਫਰੋਜ਼ੀ ਰੰਗ। ਰੇਟ ਆ ਰਿਹਾ ਜੀ ਇਸ ਵਾਰੀ ਇਸ ਦਾ ਦਸ ਹਜ਼ਾਰ ਦੋ ਸੌ ਰੁਪਏ। ਦਸ ਹਜ਼ਾਰ ਦੋ ਸੌ ਰੁਪਏ ਇਸ ਦਾ ਪ੍ਰਾਈਸ ਆਊਗਾ। ਇਸ ਦਾ ਬੈਕ ਤੇ ਕੰਮ ਆ ਗਿਆ। ਪਹਿਲਾਂ ਘੱਟ ਆਇਆ ਸੀ ਕਿਉਂਕਿ ਉੱਧਰ ਸ਼ਾਇਦ ਬੈਕ ਤੇ ਨਹੀਂ ਸੀਗਾ। ਆ ਲਓ, ਦੋ ਰੰਗ ਮਿਲਨੇ ਆ, ਦੋਨੋਂ ਰੰਗ ਸੋਹਣੇ ਆ। ਜਲਦੀ ਤੋਂ ਜਲਦੀ ਕੋਈ ਵੀ ਰੰਗ ਬਾਏ ਕਰ ਲਓ। ਐਦਾਂ ਦੀ ਹੋਰ ਵੈਰਾਈਟੀ ਬਾਏ ਕਰਨ ਲਈ ਸ਼ਾਪ ਤੇ ਜ਼ਰੂਰ ਵਿਜ਼ਿਟ ਕਰੋ। Amritsariya mal jain, ਮਿੰਟੇ ਦੀ ਹੱਟੀ, ਸਬਜ਼ੀ ਮੰਡੀ ਦੇ ਗਾਂਧੀ ਗਰਾਊਂਡ, Samana ਡਿਸਟ੍ਰਿਕਟ। ਦੋ ਹਜ਼ਾਰ ਨੌ ਤੋਂ ਮੈਨੇ ਕੱਪੜੇ ਦੀ ਲਾਈਨ ਦੀ ਸ਼ੁਰੂਆਤ ਕਰੀ ਸੀਗੀ। ਨਾ ਤਾਂ ਮੈਨੇ ਅੱਜ ਤੱਕ ਇਹੋ ਜਿਹੇ ਕਲਰ ਦੇਖੇ, ਕੰਬੀਨੇਸ਼ਨ ਦੇਖੇ, ਨਾ ਅੱਜ ਤੱਕ ਇਹੋ ਜਿਹੀ ਡਿਜ਼ਾਈਨਿੰਗ ਦੇਖੀ ਜੋ ਇਸ ਵਾਰੀ ਆ ਰਹੀ ਹੈ। ਦੋ ਹਜ਼ਾਰ ਪੱਚੀ ਚ ਜੋ ਆ ਰਹੀ ਹੈ, ਓਏ ਹੋਏ ਹੋਏ, ਚੀਜ਼ਾਂ ਆ ਰਹੀਆਂ ਨੇ ਕੋਈ ਇਹੋ ਜਿਹੀਆਂ ਆਈਟਮਾਂ, ਮੈਂ ਤਾਂ ਖੁਦ ਸੋਚ ਹੀ ਨਹੀਂ ਸਕਦਾ। ਅੱਜ ਤੱਕ ਮੈਂ ਕਲਰ ਕੰਬੀਨੇਸ਼ਨ ਨਹੀਂ ਸੋਚਿਆ ਵੀ ਇਦਾਂ ਦਾ ਕੰਟਰਾਸਟ ਕੋਈ ਆਊਗਾ। ਮਾਊਸ ਨਾਲ ਲਵੈਂਡਰ ਦਾ ਕੰਬੀਨੇਸ਼ਨ, ਮਾਊਸ ਨਾਲ ਆਈਸ ਬਲੂ ਦਾ ਕੰਟਰਾਸਟ। ਔਰ ਡਿਜ਼ਾਈਨਿੰਗ ਤੁਹਾਨੂੰ ਦਿਖਾ ਦਿੰਦਾ ਮੈਂ। ਪਹਿਲਾਂ ਆਪਾਂ ਲਾਈਨਿੰਗ ਦਾ ਸਟੱਫ ਓਪਨ ਕਰਾਂਗੇ। ਹੈ ਤਾਂ ਬਾਟਮ ਹੈ, ਲਾਈਨਿੰਗ ਤੁਹਾਨੂੰ ਐਕਸਟਰਾ ਹੀ ਲੈਣੀ ਪੈਣੀ ਹੈ ਇਹਦੀ।
ਇਹ ਪਿਓਰ ਕਰੇਪ ਦੀ ਬਾਟਮ ਹੈ। ਆਪਾਂ ਤਾਂ ਓਪਨ ਕਰ ਰਹੇ ਹਾਂ ਕਿਉਂਕਿ ਟਰਾਂਸਪੇਰੈਂਟ ਫੈਬਰਿਕ ਕਰਕੇ ਫਿਰ ਕਲਰ ਨਹੀਂ ਥੋੜਾ ਸਹੀ ਆਉਂਦਾ। ਜਦੋਂ ਲਾਈਨਿੰਗ ਲੱਗ ਗਈ, ਆਹ ਕਲਰ ਬਣ ਕੇ ਆਣਾ ਇਹਦਾ। ਹੁਣ ਚੈੱਕ ਕਰਾਉਣਾ ਤੁਹਾਨੂੰ ਇਹਦੀ ਸ਼ਰਟ। ਓਏ ਹੋਏ, ਚੀਜ਼ ਬਣੀ ਹੋਈ ਹੈ ਕੋਈ, ਡਿਜ਼ਾਈਨਿੰਗ ਬਣੀ ਹੋਈ ਹੈ ਕੋਈ। ਵੈਡਿੰਗ ਦੇ ਮੇਰੇ ਕੋਲ ਅਲਟੀਮੇਟ ਪੀਸ ਆ ਰਿਹਾ, ਤੋਹਫੇ ਆ ਰਿਹਾ, ਤੋਹਫੇ ਕਰ ਲੋ ਕਬੂਲ। ਬਾਅਦ ਚ ਪਿੱਛੇ ਨਾ ਰਹਿ ਜਿਓ, ਫੇਰ ਨਾ ਆਖਿਓ ਭਾਜੀ ਲੇਟ ਹੋ ਗਿਆ ਸੀ, ਸੌਰੀ। ਆ ਲੋ, ਆ ਚੈੱਕ ਕਰੋ ਦੁਪੱਟਾ, ਕੰਟਰਾਸਟ ਦੇਖੋ ਤੁਸੀਂ, ਹੈ ਨਵਾਂ ਕਲਰ ਕੰਬੀਨੇਸ਼ਨ। ਮੇਰੀ ਗਾਰੰਟੀ ਹੈ ਰੰਗ ਕੰਟਰਾਸਟ ਨਹੀਂ ਕਿਤੋਂ ਮਿਲਦਾ ਅੱਜ ਤੱਕ। ਅੱਜ ਤੱਕ ਮੈਂ ਤਾਂ ਕੰਬੀਨੇਸ਼ਨ ਦੇਖਿਆ ਨਹੀਂ, ਬੜਾ ਪਿਆਰਾ ਕੰਬੀਨੇਸ਼ਨ ਹੈ। ਸੈਕਿੰਡ ਕੰਟਰਾਸਟ ਚੈੱਕ ਕਰੋ, ਆ ਆ ਰਿਹਾ ਜੀ second colour combination. Base colour ਇਹਦਾ ਸੇਮ ਰਹੇਗਾ ਸ਼ਰਟ ਦਾ, ਜਿਹੜਾ ਕੰਬੀਨੇਸ਼ਨ ਆ ਉਹ ਬੜਾ ਪਿਆਰਾ। ਡਿਜ਼ਾਈਨਿੰਗ ਦਿਖਾ ਰਹਾ ਵੀ ਕਿੰਨੀ ਸੋਹਣੀ ਡਿਜ਼ਾਈਨਿੰਗ ਕਰੀ ਹੋਈ ਹੈ। ਤੁਸੀਂ ਚੀਜ਼ ਚੈੱਕ ਕਰੋ ਕਿੰਨੀ ਸੋਹਣੀ ਬਣਾਈ ਹੋਈ ਹੈ, ਕਿਆ ਕਾਰਾਗਰੀ ਹੈ। ਲੋ ਜੀ, ਅਲਟੀਮੇਟ ਡਿਜ਼ਾਈਨਰ ਸੂਟ ਦੋ ਪੀਸ ਬਣ ਕੇ ਆਏ ਆ, ਦੋਨੋਂ ਸੋਹਣੇ ਆ। ਬੁਕਿੰਗ ਹੋਣੀ ਹੈ ਦੋ ਨੰਬਰ ਤੇ ਸਾਡੇ ਸਕਰੀਨ ਤੇ ਮੈਂਸ਼ਨ ਆ। ਅਠਾਨਵੇਂ ਸੌ ਪੰਜਾਹ ਰੁਪਏ ਦਾ ਪ੍ਰਾਈਸ ਹੈ। ਰਾਣੀ ਮਜ਼ੰਟਾ ਕਲਰ ਦਾ ਸਭ ਤੋਂ ਸੋਹਣਾ ਡਿਜ਼ਾਈਨ ਲੈ ਕੇ ਆਇਆ ਤੁਹਾਡੇ ਵਾਸਤੇ। ਫਰਖਾਬਾਦੀ ਗੋਟਾ ਪੱਤੀ ਵਾਲਾ ਡਿਜ਼ਾਈਨ ਹੈ ਇਹ। ਸੋ ਫਰਖਾਬਾਦੀ ਗੋਟਾ ਪੱਤੀ ਵਾਲਾ ਡਿਜ਼ਾਈਨ ਆ ਰਿਹਾ, ਬੜਾ ਸੋਹਣਾ ਡਿਜ਼ਾਈਨ ਆ। ਚੈੱਕ ਕਰੋ ਪਹਿਲਾਂ ਤਾਂ ਇਹਦਾ ਡਿਜ਼ਾਈਨ। ਜਿਨ੍ਹਾਂ ਨੂੰ ਚਾਹੀਦਾ ਕੁਝ ਯੂਨੀਕ ਜਿਹਾ ਆਰਟੀਕਲ, ਚੋਰਸ ਘੇਰਾ, ਬਾਜੂ ਤੇ ਕੰਮ, ਬੈਕ ਤੇ ਵੀ ਕੰਮ ਕਰਿਆ ਹੋਇਆ ਇਸਦਾ। ਤੁਹਾਨੂੰ ਦਿਖਾਣਾ ਮੈਂ। ਅੱਜ ਦਾ ਬਾਜੂ ਤੇ ਕੰਮ ਆ ਗਿਆ, ਬਾਟਮ ਤੇ ਕੰਮ ਆ ਗਿਆ। ਪਿਓਰ ਕਰੇਪ ਦਾ ਇਹ ਆਰਟੀਕਲ ਰੈਡੀ ਕਰਵਾਇਆ। ਆ ਇਸ ਦਾ ਬਾਟਮ ਤੇ ਵਰਕ ਆਏਗਾ। ਫਰਖਾਬਾਦੀ ਰਾਣੀ ਮਜ਼ੰਟਾ ਕਲਰ ਦਾ ਬੁਟੀਕ ਪੀਸ ਹੈ, ਗੋਟਾ ਪੱਤੀ ਵਾਲਾ ਡਿਜ਼ਾਈਨ। ਔਰ ਚੈੱਕ ਕਰੋ ਇਸ ਦਾ ਬੈਕ ਤੇ, ਆ ਬੈਕ ਤੇ ਡਿਜ਼ਾਈਨ ਬਣੂਗਾ। ਬੈਕ ਤੇ ਬੜਾ ਸੋਹਣਾ ਡਿਜ਼ਾਈਨ ਦਿੱਤਾ ਹੋਇਆ। ਆਹ ਵਾਲਾ ਬੈਕ ਤੇ ਆਏਗਾ। ਤਾਂ ਇਹਦਾ ਦੁਪੱਟਾ ਚੈੱਕ ਕਰੋ ਜੀ, ਪੂਰਾ ਹੈਵੀ ਦੁਪੱਟਾ। ਰੇਟ ਦੇ ਅਕੋਰਡਿੰਗ ਸੂਟ ਬਹੁਤ ਸੋਹਣਾ ਹੈ। ਦੁਪੱਟਾ ਦੇਖੋ ਕਿੰਨਾ ਸੋਹਣਾ ਹੈ, ਅਲਟੀਮੇਟ ਪੀਸ ਬਣਿਆ ਹੋਇਆ। ਪੀਸ ਸਿੰਗਲ ਹੀ ਆਇਆ ਇਹ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਦਸ ਹਜ਼ਾਰ ਪੰਜ ਸੌ। ਹੁਣ ਤੱਕ ਦਾ ਨਵਾਂ ਕਲਰ ਕੰਬੀਨੇਸ਼ਨ ਦਿਖਾਉਣ ਜਾ ਰਿਹਾ ਤੁਹਾਨੂੰ ਮੈਂ। ਕਲਰ ਕੰਟਰਾਸਟ ਫਸਟ ਟਾਈਮ ਦੇਖ ਰਿਹਾ ਕਿ ਪਿੰਕ ਨਾਲ ਡਾਰਕ ਗਾਜਰੀ ਕਲਰ ਦਾ ਕੰਟਰਾਸਟ ਇੰਨਾ ਪਿਆਰਾ ਬਣ ਕੇ ਆਇਆ, ਪਿੰਕ ਗਾਜਰੀ ਕਲਰ ਦਾ। ਸੋ ਡਿਜ਼ਾਈਨਿੰਗ ਦਿਖਾ ਦਿੰਦਾ, ਸੂਟ ਇੰਨਾ ਸੋਹਣਾ ਬਣਾ ਹੋਇਆ, ਫਰੰਟ ਔਰ ਬੈਕ ਦਾ ਡਿਜ਼ਾਈਨ ਹੈ। ਸੂਟ ਇਹ ਕਿਸਮਤ ਵਾਲਿਆਂ ਨੂੰ ਮਿਲਣਾ। ਪੀਸ ਚੈੱਕ ਕਰ ਲਓ ਜੀ। ਆਹ ਆ ਰਿਹਾ front, totally handwork, totally handwork ਦਾ ਪੀਸ। ਫਰੰਟ ਵੀ ਸੇਮ, ਬੈਕ ਵੀ ਉਨੀ ਉਹ ਸੇਮ ਬਣੀ ਹੋਈ ਆ। ਪ੍ਰੋਪਰ ਹੈਵੀ ਬਾਜੂ ਤੇ ਕੰਮ ਆ ਰਿਹਾ। ਬਾਜੂ ਦਿਖਾ ਦੇ ਰੋਮੀ, ਬਾਜੂ ਤੇ ਸਾਰਾ ਹੈਂਡਵਰਕ, ਡਿਜ਼ਾਈਨਿੰਗ ਬੜੀ ਪਿਆਰੀ ਆ। ਆ ਚੈੱਕ ਕਰੋ ਬੈਕ, ਆ ਰਹੀ ਹੈ ਇਸ ਦੀ ਬੈਕ ਐਮਬ੍ਰੋਇਡਰੀ। ਫਰੰਟ ਔਰ ਬੈਕ ਦਾ ਡਿਜ਼ਾਈਨ ਇੰਨਾ ਪਿਆਰਾ। ਜਿਹੜਾ ਘੇਰਾ ਹੋਊਗਾ ਇਹਦਾ, ਇਹ ਹੋਊਗਾ ਇੱਕੀ ਤੋਂ ਬਾਈ ਇੰਚ ਦਾ ਘੇਰਾ ਹੋਊਗਾ। ਸੋ ਫਰੰਟ ਪੂਰਾ ਹੈਵੀ, ਬੈਕ ਤੇ ਪੂਰਾ ਹੈਵੀ ਕੰਮ। ਉਸ ਤੋਂ ਬਾਅਦ ਆ ਚੈੱਕ ਕਰੋ, ਬਾਟਮ ਤੇ ਵਰਕ ਆ ਰਿਹਾ, ਸਲਵਾਰ ਤੇ ਕਢਾਈ, ਫਰੰਟ ਤੇ ਕਢਾਈ, ਬੈਕ ਤੇ ਕਢਾਈ। ਉਹ ਸੂਟ ਬਣੇਗਾ ਯਾਰ, ਕਿੰਨਾ ਗਜਬ ਲੱਗੇਗਾ ਰੋਮੀ, ਸੋਚ ਕੇ ਦੇਖ, ਮੈਂ ਸੋਚ ਕੇ ਦੇਖ ਰਿਹਾ। ਆ ਚੈੱਕ ਕਰੋ ਇਸ ਦਾ ਦੁਪੱਟਾ, ਜ਼ਬਰਦਸਤ ਦੁਪੱਟਾ। ਕੰਬੀਨੇਸ਼ਨ ਚੈੱਕ ਕਰੋ, ਨਵਾਂ ਕਲਰ ਕੰਟਰਾਸਟ। ਰੇਟ ਰੇਟ ਆ ਸਤਾਰਾਂ ਹਜ਼ਾਰ ਦੋ ਸੌ। ਕ੍ਰਸ਼ ਟਿਸ਼ੂ ਦਾ ਬੜਾ ਸੋਹਣਾ ਡਿਜ਼ਾਈਨ ਲੈ ਕੇ ਆਇਆ ਤੁਹਾਡੇ ਵਾਸਤੇ। ਅਲਟੀਮੇਟ ਡਿਜ਼ਾਈਨਰ ਸੂਟ ਹੈ, ਸਾਰਾ ਹੈਂਡਵਰਕ, ਫੁੱਲ ਹੈਵੀ ਜਾਲ ਦੁਪੱਟਾ। ਸੋ ਵੀਡੀਓ ਨੂੰ ਪੂਰਾ ਦੇਖਿਓ ਜੇ ਇਹ ਸੂਟ ਤੁਸੀਂ ਬਾਏ ਕਰਨਾ ਹੈ। ਰੇਟ ਵੀ ਦੱਸੂਗਾ ਵੀਡੀਓ ਦੇ ਵਿੱਚ ਔਰ ਡਿਜ਼ਾਈਨ ਵੀ ਪ੍ਰੋਪਰ ਦਿਖਾਵਾਂਗਾ ਔਰ ਰੰਗ ਵੀ ਤੁਹਾਨੂੰ ਸਾਰੇ ਦਿਖਾਊਂਗਾ। ਵੀਡੀਓ ਨੂੰ ਪੂਰਾ ਦੇਖਿਆ ਕਰੋ। ਆ ਚੈੱਕ ਕਰੋ ਜੀ, ਅਲਟੀਮੇਟ ਪੀਸ ਬਣਿਆ ਹੋਇਆ, ਪਿਓਰ ਕ੍ਰਸ਼ ਟਿਸ਼ੂ ਦਾ ਬਿਊਟੀਫੁਲ ਆਰਟੀਕਲ ਲੈ ਕੇ ਆਇਆ। ਸਾਰਾ ਸਾਰਾ ਹੈਂਡਵਰਕ, ਫਰੰਟ ਪੂਰਾ ਹੈਵੀ, ਫਰੰਟ ਪੂਰਾ ਹੈਵੀ ਆ ਗਿਆ, totally handwork, proper heavy ਬਾਜੂ ਤੇ ਕੰਮ, ਪਿਓਰ ਕਰੇਪ ਦੀ ਬਾਟਮ। ਔਰ ਚੈੱਕ ਕਰੋ ਇਹਦਾ ਦੁਪੱਟਾ। ਇਹੋ ਜਿਹੇ ਦੁਪੱਟਿਆਂ ਵਾਲੇ ਆਰਟੀਕਲ ਤੁਸੀਂ ਮੋਸਟਲੀ ਦੇਖੇ ਹੋਣੇ, ਤੁਸੀਂ ਬਾਏ ਵੀ ਕੀਤੇ ਹੋਣੇ ਕਿ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਹਜ਼ਾਰ ਰੁਪਏ, ਵੀਹ ਵੀਹ ਹਜ਼ਾਰ ਰੁਪਏ ਲਾ ਕੇ ਆਪਾਂ ਨੂੰ ਬਾਏ ਕਰਨੇ ਪੈਂਦੇ ਆ। ਜੇ ਰੈਡੀ ਵੀ ਕਰਵਾਉਣੇ ਪੈਂਦੇ ਆ ਤਾਂ ਵੀਹ ਪੱਚੀ ਹਜ਼ਾਰ ਰੁਪਏ ਆਮ ਗੱਲ ਹੈ। ਸੋ ਆ ਚੈੱਕ ਕਰੋ ਦੁਪੱਟਾ। ਔਰ ਰੇਟ ਜੋ ਦੇਣ ਜਾ ਰਿਹਾ ਇਸ ਦਾ, ਰੇਟ ਇਸ ਦਾ ਬਿਲਕੁਲ ਘੱਟ ਹੈ ਜੀ। ਫਰੰਟ ਪੂਰਾ ਫਰੰਟ ਪੂਰਾ ਹੈਵੀ, ਦੁਪੱਟਾ ਪੂਰਾ ਜਾਲ, ਪ੍ਰੋਪਰ ਬਾਜੂ ਤੇ ਕੰਮ। ਰੰਗ ਚੈੱਕ ਕਰੋ, ਨਵੇਂ ਰੰਗ। ਰੇਟ ਮੈਂ ਵੀਡੀਓ ਦੇ ਵਿੱਚ ਦੱਸੂਗਾ, ਲਾਸਟ ਤੱਕ ਵੀਡੀਓ ਨੂੰ ਦੇਖਿਓ ਪਲੀਜ਼। ਆ ਆ ਰਿਹਾ ਜੀ ਸਕਾਈ ਬਲੂ ਕਲਰ, ਔਰ ਆ ਆ ਰਿਹਾ ਜੀ ਗੁਲਾਨਾਰੀ ਸ਼ੇਡ, ਔਰ ਆ ਆ ਰਿਹਾ ਜੀ ਨਵਾਂ ਜਿਹਾ ਸਵੀਟ ਔਰੇਂਜ ਕਲਰ, ਔਰ ਆ ਆ ਰਿਹਾ ਜੀ ਇਸ ਦਾ ਬੜਾ ਸੋਹਣਾ ਡਿਫਰੈਂਟ ਸ਼ੇਡ, ਬਿਲਕੁਲ ਯੂਨੀਕ ਓਨੀਅਨ ਕਲਰ, ਪਿਆਜੀ ਰੰਗ। ਇੱਕ ਆਏਗਾ ਜੀ ਆਹ ਵਾਲਾ ਰਸਟ ਕਲਰ, ਇਹ ਆਏਗਾ ਮਹਿਰੂਨ ਕਲਰ। ਸੋ ਕਲਰ ਤੁਸੀਂ ਕੋਈ ਵੀ ਬਾਏ ਕਰ ਲਓ। ਹੁਣ ਰੇਟ ਦੀ ਗੱਲ ਕਰੀਏ, ਰੇਟ ਆ ਰਿਹਾ ਨੌਂ ਅੱਠ ਪੰਜ ਜ਼ੀਰੋ, ਅਠਾਨਵੇਂ ਸੌ ਪੰਜਾਹ ਰੁਪਏ। ਆਹ ਵਾਲਾ ਡਿਜ਼ਾਈਨ ਜਿਸ ਪ੍ਰਾਈਸ ਦੇ ਵਿੱਚ ਬਣ ਕੇ ਆਇਆ ਨਾ, ਤੁਸੀਂ ਹਰ ਕਿਸੇ ਨੇ ਕਹਿਣਾ, ਭਾਜੀ ਅਸੀਂ ਡੈਫੀਨਿਟਲੀ ਇਹ ਸੂਟ ਬਾਏ ਕਰਨਾ, ਸਾਨੂੰ ਜਿਵੇਂ ਮਰਜ਼ੀ ਦਿਓ, ਚਾਹੇ ਸਾਨੂੰ ਪ੍ਰੀ ਬੁਕਿੰਗ ਤੇ ਦਿਓ, ਚਾਹੇ ਤੁਹਾਡੇ ਕੋਲ ਅਵੇਲੇਬਲ ਹੈਗਾ ਇਸ ਟਾਈਮ, ਨਹੀਂ ਹੈਗਾ। ਪੀਸ ਹਜੇ ਦੋ ਆਏ ਆ, ਬਾਅਦ ਤੁਹਾਨੂੰ ਪ੍ਰੀ ਬੁਕਿੰਗ ਦੇ ਪੀਸ ਮਿਲ ਜਾਣਾ, ਪਰ ਰੇਟ ਦੇ ਅਕੋਰਡਿੰਗ ਸੂਟ ਇੰਨਾ ਪਿਆਰਾ ਬਣਿਆ ਹੋਇਆ ਨਾ, ਕਲਰ ਡਿਜ਼ਾਈਨ, ਮੇਨ ਗੱਲ ਕੀ ਹੈ ਕਿ ਕਲਰ ਵੀ ਇੰਨਾ ਪਿਆਰਾ, ਤੁਸੀਂ ਅਲਮਾਰੀ ਫਰੋਲ ਲਿਓ ਰੰਗ ਨਹੀਂ ਹੋਣਾ, ਬਿਲਕੁਲ ਨਵਾਂ ਸ਼ੇਡ ਹੈ ਇਹ, ਯੂਨੀਕ ਜਿਹਾ ਕਲਰ, ਚਾਕਲੇਟ ਟਾਈਪ ਜਿਹਾ ਸ਼ੇਡ ਆ ਰਿਹਾ। ਸੋ ਚੈੱਕ ਕਰੋ, ਫਰੰਟ ਪੂਰਾ heavy, totally handwork, patch work ਦਾ ਕੰਮ, ਰੇਸ਼ਮ ਦਾ ਕੰਮ, ਹਰ ਤਰ੍ਹਾਂ ਦਾ ਮਟੀਰੀਅਲ ਹੈ, ਪ੍ਰੋਪਰ ਬਾਜੂ ਤੇ ਕੰਮ ਆ ਰਿਹਾ, ਪਿਓਰ ਕਰੇਪ ਦੀ ਬਾਟਮ ਆ ਰਹੀ ਹੈ। ਪੀਸ ਮੇਰੇ ਕੋਲ ਦੋ ਆਏ ਆ ਅੱਜ ਫਿਲਹਾਲ, ਔਰ ਜਦੋਂ ਪੀਸ ਮੈਂ ਦੇਖਿਆ ਮੈਨੂੰ ਐ ਸੀ ਵੀ ਹੋਊਗਾ ਕਿ ਪੰਦਰਾਂ ਸੋਲਾਂ ਹਜ਼ਾਰ ਰੁਪਏ ਦਾ, ਜਦੋਂ ਮੈਂ ਰੇਟ ਦੇਖਿਆ ਇਹਦਾ, ਓਏ ਹੋਏ ਹੋਏ, ਮੈਂ ਕਿਹਾ ਲੋ ਜੀ, ਇਹਦਾ ਕਸਟਮਰ ਲਈ ਇੱਕ ਤੋਹਫਾ ਹੈ ਬਸ। ਸੱਚੀ ਗੱਲ ਹੈ, ਤੋਹਫਾ ਹੀ ਹੈ ਤੁਹਾਡੇ ਲਈ, ਕਰ ਲਓ ਕਬੂਲ। ਆ ਲਓ, ਆ ਦੁਪੱਟਾ ਚੈੱਕ ਕਰੋ, ਫੋਰ ਸਾਈਡ ਦੁਪੱਟਾ ਪੂਰਾ ਹੈਵੀ ਪਲੱਸ ਕਾਰਨਰ। ਜਿਹੜਾ ਰੇਟ ਰਹੂਗਾ ਇਸ ਦਾ ਉਹ ਰਹੇਗਾ ਤਿਹੱਤਰ ਸੌ ਪੰਜਾਹ, ਤਿਹੱਤਰ ਸੌ ਪੰਜਾਹ ਰੁਪਏ। ਤਿਹੱਤਰ ਸੌ ਪੰਜਾਹ ਦੀ ਰੇਂਜ ਵਿੱਚ ਇੰਨਾ ਪਿਆਰਾ ਆਰਟੀਕਲ ਲੈ ਕੇ ਆਇਆ ਤੁਹਾਡੇ ਵਾਸਤੇ, ਸਾਰਾ ਹੈਂਡਵਰਕ ਬੁਟੀਕ ਪੀਸ। ਜਲਦੀ ਤੋਂ ਜਲਦੀ ਆਰਡਰ ਕਰ ਲਓ। ਰਾਇਲ ਬਲੂ ਕਲਰ ਦਾ ਬੁਟੀਕ ਪੀਸ ਸਾਰਾ ਹੈਂਡਵਰਕ ਦੇ ਵਿੱਚ ਰੈਡੀ ਕਰਵਾਇਆ ਜੀ, ਵਿਸਕੋਸ ਔਰਗੈਂਜ਼ਾ ਫੈਬਰਿਕ ਦੇ special royal blue. Royal blue colour most trending shade ਆ, ਹਰ ਕਿਸੇ ਦਾ ਫੇਵਰਟ ਕਲਰ ਹੁੰਦਾ। ਡਿਜ਼ਾਈਨਿੰਗ ਚੈੱਕ ਕਰ ਲਓ, ਟੋਟਲੀ ਹੈਂਡਵਰਕ ਦਾ ਪੀਸ ਆ ਰਿਹਾ ਜੀ। ਆ ਆ ਰਿਹਾ ਨੈਕ, ਚੋਰਸ ਘੇਰਾ ਬਣਿਆ ਹੋਇਆ, ਟੋਟਲੀ ਹੈਂਡਵਰਕ, ਪ੍ਰੋਪਰ ਬਾਜੂ ਤੇ ਕੰਮ। ਪ੍ਰਾਈਸ ਇਸ ਦਾ ਆਊਗਾ ਉਣਾਹਠ ਸੌ ਪੰਜਾਹ। ਜਿਹੜਾ ਇਸ ਦਾ ਘੇਰਾ ਆਊਗਾ ਉਹ ਆਊਗਾ ਉੱਨੀ ਤੋਂ ਵੀਹ ਇੰਚ ਦਾ ਘੇਰਾ ਹੋਊਗਾ। ਸੋ ਬੜਾ ਪਿਆਰਾ ਪੀਸ ਹੈ। ਔਰ ਚੈੱਕ ਕਰੋ, ਇਸ ਦੀ ਬਾਟਮ ਤੇ ਸਾਰਾ ਹੈਂਡਵਰਕ ਆ ਰਿਹਾ, ਟੋਟਲੀ ਹੈਂਡਵਰਕ ਬਾਟਮ ਤੇ ਕੰਮ। ਕਲਰ ਦੇਖੋ ਕਿੰਨਾ ਪਿਆਰਾ ਹੈ। ਸੋ ਆ ਰਿਹਾ ਬਾਟਮ ਵਰਕ ਔਰ ਆ ਆਏਗਾ ਇਸ ਦਾ ਦੁਪੱਟਾ। ਉਣਾਹਠ ਸੌ ਪੰਜਾਹ ਪ੍ਰਾਈਸ ਰਹੇਗਾ, ਉਨਾਹਠ ਸੌ ਪੰਜਾਹ ਰੁਪਏ, ਉਨਾਹਠ ਸੌ ਪੰਜਾਹ ਰੁਪਏ। ਪੀਸ ਹਜੇ ਦੋ ਆਇਆ ਮੇਰੇ ਕੋਲ, ਬਾਅਦ ਤੁਹਾਨੂੰ ਪ੍ਰੀ ਬੁਕਿੰਗ ਦੇ ਪੀਸ ਦੇ ਦਾਂਗੇ ਆਪਾਂ। ਸੋ ਬੁਕਿੰਗ ਜਲਦੀ ਕਰਾ ਲਓ।
ਲੋ ਜੀ, ਪਾਕਿਸਤਾਨੀ ਗ੍ਰੀਨ ਕਲਰ ਦੇ ਵਿੱਚ ਮੈਂ ਇੱਕ ਆਊਟਫਿਟ ਰੈਡੀ ਕਰਵਾਇਆ ਤੁਹਾਡੇ ਵਾਸਤੇ। ਇਹ ਕਲਰ ਦਾ ਇੰਨਾ ਟ੍ਰੈਂਡ ਹੈ ਨਾ ਇਸ ਟਾਈਮ, ਹਰ ਕਲਾਇੰਟ ਨੂੰ ਇਹ ਕਲਰ ਪਸੰਦ ਹੈ। ਔਰ ਜਿੰਨੇ ਵੀ ਇਸ ਕਲਰ ਦੇ ਵਿੱਚ ਡਿਜ਼ਾਈਨ ਬਣ ਕੇ ਆਉਂਦੇ ਆ, ਪਾਕਿਸਤਾਨੀ ਗ੍ਰੀਨ ਕਲਰ, ਜੋ ਵੀ ਡਿਜ਼ਾਈਨਿੰਗ ਬਣ ਕੇ ਆ ਰਹੀ ਆ, ਸਭ ਸੋਹਣੀ ਇੱਕ ਤੋਂ ਇੱਕ ਬਣ ਕੇ ਆ ਰਹੀ ਹੈ। ਸੋ ਮੈਂ ਹੁਣ ਤੁਹਾਨੂੰ ਲਹਿੰਗਾ ਦਿਖਾਣਾ। ਰੀਜ਼ਨੇਬਲ ਪ੍ਰਾਈਸ ਵਿੱਚ ਲਹਿੰਗਾ ਸੂਟ ਰੈਡੀ ਕਰਵਾਇਆ। ਬਿਊਟੀਫੁਲ ਲਹਿੰਗਾ ਆ ਰਿਹਾ। ਲਹਿੰਗੇ ਦਾ ਫਲੇਅਰ ਚੈੱਕ ਕਰਿਓ, ਪਿਓਰ ਕਰੇਪ ਦਾ ਲਹਿੰਗਾ ਬਣਿਆ ਹੋਇਆ, ਸਾਰਾ ਦਬਕੇ ਦਾ ਕੰਮ ਆ ਰਿਹਾ। ਲੋ ਜੀ ਰੋਮੀ ਜੀ, ਲਹਿੰਗਾ ਦਿਖਾਓ ਇੱਕ ਵਾਰੀ। ਲਹਿੰਗਾ ਬੜਾ ਲਾਜਵਾਬ, ਲਹਿੰਗੇ ਤੇ ਸਾਰਾ ਦਬਕੇ ਦਾ ਕੰਮ। ਉਸ ਤੋਂ ਬਾਅਦ ਆ ਚੈੱਕ ਕਰੋ ਸ਼ਰਟ, ਫਰੰਟ ਬੈਕ ਤੇ ਪ੍ਰੋਪਰ ਕੰਮ ਆਊਗਾ। ਸ਼ਰਟ ਬਹੁਤ ਸੋਹਣੀ ਬਣੀ ਹੋਈ ਹੈ ਇਹਦੀ। ਸ਼ਰਟ ਆ ਰਹੀ ਹੈ ਬੜੀ ਪਿਆਰੀ, ਨੈਕ ਤੇ ਵਰਕ ਆਏਗਾ, ਘੇਰੇ ਤੇ ਵਰਕ ਆਏਗਾ। ਜਿਹੜੀ ਸ਼ਰਟ ਦੀ ਲੈਂਥ ਆਊਗੀ, ਉਹ ਆਏਗੀ ਉਨੱਤੀ ਚਾਲੀ ਤੱਕ ਹੋ ਸਕਦੀ ਹੈ। ਘੇਰੇ ਤੇ ਵਰਕ ਆਏ, ਸੌਰੀ, ਬਾਜੂ ਤੇ ਵਰਕ ਆਏਗਾ, ਘੇਰੇ ਤੇ ਆ ਗਿਆ, ਨੈਕ ਤੇ ਆ ਗਿਆ ਔਰ ਦੁਪੱਟਾ ਬਹੁਤ ਸੋਹਣਾ। ਰੇਟ ਮੈਂ ਵੀਡੀਓ 'ਚ ਦੱਸ ਦਿੰਦਾ, ਰੇਟ ਸੁਣ ਲਓ ਕੀ ਆ ਰਿਹਾ। ਪੰਦਰਾਂ ਹਜ਼ਾਰ ਪੰਜ ਸੌ ਰੁਪਏ ਦਾ ਇਹ ਆਊਟਫਿਟ ਪਊਗਾ। ਆਹ ਚੈੱਕ ਕਰੋ ਇਸ ਦਾ ਦੁਪੱਟਾ। ਆਊਟਫਿਟ ਬਹੁਤ ਸੋਹਣਾ ਹੈ, ਲਹਿੰਗਾ ਸੂਟ ਬਹੁਤ ਸੋਹਣਾ ਹੈ, ਕਲਰ ਬਹੁਤ ਸੋਹਣਾ ਹੈ, ਕੰਬੀਨੇਸ਼ਨ ਬਹੁਤ ਸੋਹਣਾ। ਦੁਪੱਟਾ ਇਸ ਟਾਈਮ ਦਾ ਟ੍ਰੈਂਡਿੰਗ ਦੁਪੱਟਾ ਲੱਗਿਆ, ਸਾਰਾ ਦਬਕੇ ਦਾ ਕੰਮ ਹੈ ਦੁਪੱਟੇ 'ਚ ਵੀ, ਪਰਲ ਦਾ, ਸੀਕੁਐਂਸ ਦਾ, ਦਬਕੇ ਦਾ। ਬਿਊਟੀਫੁਲ ਦੁਪੱਟਾ, ਬਿਊਟੀਫੁਲ ਸ਼ਰਟ, ਬਿਊਟੀਫੁਲ ਲਹਿੰਗਾ। ਸੋ ਬੁਕਿੰਗ ਕਰਾ ਲਓ ਜਲਦੀ ਤੋਂ ਜਲਦੀ। ਇੱਕ ਤੁਹਾਡੇ ਲਈ ਬੁਟੀਕ ਦਾ ਡਿਜ਼ਾਈਨ ਮੈਂ ਰੈਡੀ ਕਰਵਾਇਆ, ਬੜਾ ਸੋਹਣਾ ਡਿਜ਼ਾਈਨ ਹੈ, ਅਲਟੀਮੇਟ ਡਿਜ਼ਾਈਨ ਆ ਰਿਹਾ ਜੀ। ਤੁਸੀਂ ਪਹਿਲਾਂ ਚੈੱਕ ਕਰੋ ਵੀਡੀਓ। ਸੇਮ ਡਿਜ਼ਾਈਨ ਆਪਾਂ ਰੈਡੀ ਕਰਵਾਇਆ, ਬੁਟੀਕ ਪੀਸ ਬੜਾ ਸੋਹਣਾ ਪੀਸ ਹੈ ਜੀ। ਤੁਹਾਨੂੰ ਡਿਜ਼ਾਈਨਿੰਗ ਦਿਖਾਉਂਦਾ ਮੈਂ ਪ੍ਰੋਪਰ। ਪਿਓਰ ਸਾਟਨ ਸਿਲਕ ਦੇ ਉੱਤੇ ਰੈਡੀ ਕਰਵਾਇਆ ਹੈ ਬੁਟੀਕ ਪੀਸ। ਪੀਸ ਬੜਾ ਸ਼ਾਨਦਾਰ ਬਣਾਇਆ ਹੈ। ਆ ਦੇਖੋ, ਡਿਜ਼ਾਈਨਿੰਗ ਚੈੱਕ ਕਰੋ, ਕੁਛ ਅਲੱਗ ਜੀ ਚੀਜ਼ ਹੈ ਬਿਲਕੁਲ। ਆਲ ਓਵਰ ਫੈਬਰਿਕ ਆ ਰਿਹਾ ਪਿਓਰ ਸਾਟਨ ਸਿਲਕ, ਬੜਾ ਸੋਹਣਾ ਫੈਬਰਿਕ ਹੈ, ਫੈਬਰਿਕ ਇੰਪੋਰਟਡ ਫੈਬਰਿਕ ਹੈ ਇਹ। ਵੀ ਸ਼ੇਪ ਨੈਕ, ਸਾਰਾ ਹੈਂਡ ਵਰਕ, ਘੇਰਾ ਸਾਰਾ ਹੈਂਡ ਵਰਕ, ਬੜਾ ਸੋਹਣਾ ਕੰਮ ਕਰਾਇਆ। ਬਾਜੂ ਤੇ ਦਿਖਾ ਦੇ ਰੋਮੀ, ਬਾਜੂ ਤੇ ਸਾਰਾ ਹੈਂਡ ਵਰਕ ਆ ਰਿਹਾ ਜੀ। ਅੱਜ ਦੀ ਬਾਟਮ ਤੇ ਸਾਰਾ ਹੈਂਡ ਵਰਕ ਆਏਗਾ, ਸਲਵਾਰ ਦੇ ਪੌਂਚੇ ਤੇ ਕਢਾਈ ਹੈ। ਅਲਟੀਮੇਟ ਡਿਜ਼ਾਈਨਰ ਪੀਸ ਹੈ, ਬੁਟੀਕ ਪੀਸ ਹੈ, ਯੂਨੀਕ ਜਿਹਾ ਆਰਟੀਕਲ ਹੈ। ਬੈਕ ਤੇ ਐਮਬ੍ਰੋਇਡਰੀ ਆਊਗੀ ਇਹਦੀ। ਆ ਦੇਖੋ ਅਬ ਹੈ। ਨਹੀਂ ਨਹੀਂ, ਬੈਕ ਤੇ ਹੈ, ਇਹ ਬੈਕ ਹੈ। ਆ ਬੈਕ ਤੇ ਘੇਰਾ ਆਊਗਾ, ਫਰੰਟ ਬੈਕ ਦਾ ਡਿਜ਼ਾਈਨ ਬਣਿਆ ਹੋਇਆ ਆਏਗਾ। ਫਰੰਟ ਫਰੰਟ ਆ ਗਿਆ, ਬੈਕ ਆ ਗਈ, ਬਾਜੂ ਤੇ ਕੰਮ ਆ ਗਿਆ। ਬੜਾ ਸੋਹਣਾ ਪੀਸ ਹੈ, ਬਾਟਮ ਤੇ ਕੰਮ ਆ- ਕ- ਕੰਮ ਆਊਗਾ, ਅਲੱਗ ਜੀ ਚੀਜ਼ ਹੈ ਬਿਲਕੁਲ। ਔਰ ਆਹ ਦੁਪੱਟਾ ਆਏਗਾ, ਪਿਓਰ ਔਰਗੈਂਜ਼ਾ ਦਾ ਦੁਪੱਟਾ ਇਸ ਦਾ ਆ ਰਿਹਾ। ਇਸ ਤਰ੍ਹਾਂ ਦਾ ਦੁਪੱਟਾ ਤੇ ਸਾਰਾ ਹੈਂਡ ਵਰਕ ਕਰਿਆ ਹੋਇਆ। ਔਰ ਰੇਟ ਜਿਹੜਾ ਆਊਗਾ ਸੂਟ ਦਾ, ਉਹ ਆਏਗਾ ਅਠਾਨਵੇਂ ਸੌ ਪੰਜਾਹ ਰੁਪਏ। ਬੁਕਿੰਗ ਜਲਦੀ ਕਰਵਾਓ। ਖਾਦੀ ਸਿਲਕ ਦਾ ਆਰਟੀਕਲ ਲੈ ਕੇ ਆਇਆ ਦਬਕੇ ਵਰਕ ਦੇ ਵਿੱਚ। ਜਿਹੜੀ ਆਈਟਮ ਗਿਆਰਾਂ ਬਾਰਾਂ ਹਜ਼ਾਰ ਰੁਪਏ ਤੋਂ ਘੱਟ ਨਹੀਂ ਬਣਦੀ ਨਾ, ਜਿਹੜਾ ਇਸ ਦਾ ਪ੍ਰਾਈਸ ਆਇਆ, ਰੇਟ ਸੁਣ ਕੇ ਹੈਰਾਨ ਹੋ ਜਾਓ ਤੁਸੀਂ, ਸੱਚੀ ਗੱਲ ਕਹਿ ਰਿਹਾ ਮੈਂ। ਇਹ ਹੈਰਾਨ ਕਰਨ ਵਾਲੀ ਸੂਟ ਆ, ਹੈਰਾਨ ਕਰਨ ਵਾਲਾ ਰੇਟ ਹੈ ਇਹਦਾ। ਰੇਟ ਪਹਿਲੀ ਦੱਸਣ ਲੱਗਿਆ, ਰੇਟ ਆ ਰਿਹਾ ਸਿਰਫ ਸਤਾਹਠ ਸੌ ਪੰਜਾਹ, ਛੇ ਹਜ਼ਾਰ ਸੱਤ ਸੌ ਪੰਜਾਹ ਰੁਪਏ, ਯਾਨੀ ਕਿ ਸਤੱਤਰ ਸੌ ਪੰਜਾਹ, ਸਤਾਹਠ ਸੌ ਪੰਜਾਹ ਰੁਪਏ ਦਾ ਪ੍ਰਾਈਸ ਆ ਰਿਹਾ ਔਰ ਸਾਰਾ ਦਬਕੇ ਦਾ ਕੰਮ ਹੈ। ਇਹੀ ਆਰਟੀਕਲ ਅਸੀਂ ਗਿਆਰਾਂ ਬਾਰਾਂ ਹਜ਼ਾਰ ਦੇ ਰੇਂਜ ਵੀ ਸੇਲ ਕਰਿਆ। ਖਾਦੀ ਸਿਲਕ ਤੇ ਆਰਟੀਕਲ ਬਣ ਕੇ ਆਇਆ ਬੜਾ ਸੋਹਣਾ, ਰੇਟ ਦੇ ਅਕੋਰਡਿੰਗ ਸੂਟ ਬਹੁਤ ਸੋਹਣਾ। ਇਹੋ ਜਿਹੇ ਆਰਟੀਕਲ ਰੇਟ ਦੇ ਅਕੋਰਡਿੰਗ ਮਤਲਬ ਕਿ ਇਹ ਜਿਹੜੇ ਆਰਟੀਕਲ ਨੇ ਨਾ, ਰੇਟ ਇਹਨਾਂ ਦਾ ਜਿਹੜਾ ਬਣ ਕੇ ਆਉਂਦਾ ਕੋਈ ਦਸ ਗਿਆਰਾਂ ਹਜ਼ਾਰ ਇਸ ਰੇਂਜ ਦੇ ਵਿੱਚ ਆਈਟਮ ਆਉਂਦੀ ਹੈ, ਪਰ ਇੱਕ ਆਈਟਮ ਬਣ ਕੇ ਪਤਾ ਨਹੀਂ ਕਿਵੇਂ ਆ ਗਈ ਇਸ ਰੇਂਜ ਦੇ ਵਿੱਚ। ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦੁਪੱਟਾ ਆ ਰਿਹਾ। ਰੰਗ ਤੁਹਾਨੂੰ ਤਿੰਨ ਮਿਲਣਗੇ, ਰਾਣੀ ਮਜੰਟਾ ਕਲਰ, ਰਾਮਾ ਗ੍ਰੀਨ, ਮੋਰਪੰਖੀ ਕਲਰ, ਰਸ ਸ਼ੇਡ, ਤਿੰਨੇ ਕਲਰ ਪਿਆਰੇ ਆ। ਸਤਾਹਠ ਸੌ ਪੰਜਾਹ ਰੁਪਏ ਦਾ ਪ੍ਰਾਈਸ ਆ। ਸਕਰੀਨਸ਼ਾਟ ਲੈ ਕੇ ਆਰਡਰ ਕਰ ਲਓ।